ਮੇਰੇ ਚੌਂਕੀਦਾਰ ਦਾ ਮੇਰੇ ਕੋਲ ਫੋਨ ਗਿਆ 4:20 ਤੇ ਵੀ ਆਪਣੇ ਥੋੜੀ ਚੋਰੀ ਹੋ ਗਈ ਲੱਗਦੀ ਹੈ ਜੀ। ਮੈਂ ਕਿਹਾ ਵੀ ਚੋਰੀ ਥੋੜੀ ਦਾ ਕੀ ਮਤਲਬ ਆ? ਮੈਂ ਛੇਤੀ ਤੋਂ ਘਰੋਂ ਭੱਜ ਕੇ ਇੱਥੇ ਆਇਆ, ਆ ਕੇ ਦੇਖਿਆ ਤੇ ਦਫ਼ਤਰ ਦੇ ਜਿਹੜੇ ਲੋਕ ਸੀ ਇਕੱਲੇ ਉਹੀ ਟੁੱਟੇ ਹੋਏ, ਜਿਨ੍ਹਾਂ ਦੇ ਵਿੱਚ ਮੇਰਾ ਕੈਸ਼ ਸੀਗਾ ਤੇ ਇੱਕ ਮੇਰਾ ਇੱਥੇ ਰਿਵਾਲਵਰ ਸੀ 32 ਬੋਰ ਇੱਕ ਤਾਂ ਉਹ, ਤੇ ਕਰੀਬ 15.5 ਲੱਖ ਰੁਪਏ ਕੈਸ਼ ਜਿਹੜਾ ਸੀ ਉਹ ਚੋਰੀ ਹੋ ਗਿਆ। ਤੇ ਚੌਂਕੀਦਾਰ ਦੇ ਮਤਲਬ ਕੋਈ ਹਾਵ ਭਾਵ ਨਹੀਂ ਸੀ। ਉਹਨੇ ਪੌਣੇ 4 ਵਜੇ ਪਹਿਲਾਂ ਮੇਰੇ ਜਿਹੜਾ ਡਰਾਈਵਰ ਨੇ ਆਉਣਾ ਸੀ, ਉਹ ਤੋਂ ਕਨਫਰਮ ਕੀਤਾ ਵੀ ਤੂੰ ਕਿੰਨੇ ਕੁ ਵਜੇ ਆਏਗਾ? ਉਹ ਕਹਿੰਦਾ ਮੈਨੂੰ ਤਾਂ ਪੌਣਾ ਘੰਟਾ ਲੱਗੂ ਹਲੇ ਆਉਣ ਤੇ। ਉਸ ਤੋਂ ਬਾਅਦ ਕੀ ਹੋਇਆ ਜੀ, 3:51 ਤੇ ਕੈਮਰੇ ਦੇ ਵਿੱਚ ਰਿਕਾਰਡਿੰਗ ਆਈ ਆ, ਬੰਦੇ ਮਤਲਬ ਆਰਾਮ ਨਾਲ ਫੈਕਟਰੀ ਦੇ ਵਿੱਚ ਆਉਂਦੇ ਆ ਤੇ ਚੋਰੀ ਕਰਕੇ 3:57 ਤੇ ਬੰਦੇ ਵਾਪਸ ਚਲੇ ਜਾਂਦੇ ਆ, ਜਦੋਂ ਕਿ ਚੌਂਕੀਦਾਰ ਗੇਟ ਦੇ ਮੂਹਰੇ ਹੀ ਸੁੱਤਾ ਪਿਆ ਸੀਗਾ। ਤੇ ਕੋਈ ਮਤਲਬ ਇਹਦਾ ਮਤਲਬ ਉਸ ਤੋਂ ਬਾਅਦ
ਕੀ ਤੁਹਾਨੂੰ ਮੇਨ ਸ਼ੱਕ ਚੌਕੀਦਾਰ ਤੇ ਲੱਗ ਰਿਹਾ ਜਾਂ?
ਦੇਖੋ ਜੀ, ਜਿਹੜੀ ਐਡੀ ਵੱਡੀ ਚੋਰੀ ਹੈਗੀ ਆ, ਕੋਈ ਤਾਲਾ ਨਹੀਂ, ਕੋਈ ਟੁੱਟਿਆ ਨਹੀਂ, ਕੀਤਾ ਨਹੀਂ, ਚੌਂਕੀਦਾਰ ਕੋਲ ਚਾਬੀਆਂ ਸੀ ਦਫ਼ਤਰ ਦੀਆਂ, ਆਰਾਮ ਨਾਲ ਬੰਦੇ ਆਏ ਆ, ਕੋਈ ਚੋਰੀ ਵਾਲੀ ਤਾਂ ਗੱਲ ਹੀ ਨਹੀਂ ਸੀਗੀ। ਉਹਨਾਂ ਤਾਂ ਐ ਸੀ ਵੀ ਜਿਵੇਂ ਸਾਡੇ ਪੈਸੇ ਪਏ ਹੋਣ ਉੱਥੇ ਜਾ ਕੇ ਲੈ ਹੀ ਆਉਣੇ ਆ, ਕਿਉਂਕਿ ਜਦੋਂ ਚੋਰ ਤੇ ਕੁੱਤੀਆਂ ਰਲ ਜਾਣ ਉਹ ਤਾਂ ਕੋਈ ਚੋਰੀ ਵਾਲੀ ਤਾਂ ਕਹਾਣੀ ਹੁੰਦੀ ਨਹੀਂਗੀ। ਮੇਰਾ ਬਾਕੀ ਸਾਰਾ ਸਮਾਨ ਦਫ਼ਤਰ ਤੁਸੀਂ ਦੇਖੋ ਜਾ ਕੇ ਅੰਦਰ ਬਣਾਓ ਵੀਡੀਓ, ਮੇਰਾ ਸਾਰਾ ਸਮਾਨ ਉਵੇਂ ਪਿਆ, ਇੱਕ ਸਿਰਫ ਕੈਸ਼, ਇੱਕ ਮੇਰਾ ਰਿਵਾਲਵਰ ਤੇ ਇੱਕ ਮੇਰਾ ਡੀਵੀਆਰ। ਹੋਰ ਉਹਨਾਂ ਨੇ ਦੇਖੋ ਮੇਰਾ ਲੈਪਟਾਪ ਵੀ ਪਿਆ ਅੰਦਰ, ਮੇਰੇ ਕੈਮਰੇ ਲੱਗੇ ਦੂਜੇ ਵੀ ਲੱਗੇ ਹੋਏ ਆ, ਮਤਲਬ LCD ਲੱਗੀ ਹੋਈ ਆ, ਮਸ਼ੀਨ ਵੀ ਪਈ ਆ, ਹੋਰ ਉਹਨੇ ਕਿਸੇ ਚੀਜ਼ ਨੂੰ ਹੱਥ ਵੀ ਨਹੀਂ ਲਾਇਆ ਗਾ।
ਇਹ ਘਟਨਾ ਕਿੰਨੇ ਵਜੇ ਦੀ ਹੈ?
ਇਹ ਘਟਨਾ ਜੀ ਚੋਰੀ ਦੀ ਹੋਈ ਹੈ 3:51 ਤੇ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਦਾ?
4:20 ਤੇ ਮੈਨੂੰ ਫੋਨ ਲਾਉਂਦਾ ਜੀ ਉਹ।
ਤੁਸੀਂ ਪ੍ਰਸ਼ਾਸਨ ਨੂੰ ਫੋਨ ਕਰਦੇ ਹੋ?
ਅਸੀਂ ਪ੍ਰਸ਼ਾਸਨ ਦਾ ਫੋਨ ਕਰਨਾ ਹੀ ਸੀਗਾ ਜੀ।
ਕਿੰਨੇ ਵਜੇ ਫੋਨ ਕਰਦੇ ਹੋ?
ਅਸੀਂ ਪ੍ਰਸ਼ਾਸਨ ਨੂੰ ਤਕਰੀਬਨ ਮੈਂ ਕਿਹਾ 4:30 ਵਜੇ ਘੰਟੀ ਕਰਤੀ ਸੀ।
4:30 ਘੰਟੇ ਕਰਦੇ। ਟਾਈਮ ਹੁਣ ਕੀ ਹੋ ਗਿਆ?
ਹਾਂਜੀ, ਟਾਈਮ ਨਹੀਂ, ਉਹਨਾਂ ਨੇ ਇਸ ਵਿੱਚ ਦੋ ਆਦਮੀ ਵਿਚਾਲੇ ਭੇਜਤੇ ਸੀਗੇ ਜਿਹੜੇ ਹੁੰਦੇ ਆ, ਉਹ ਚੌਂਕੀਦਾਰ ਨੂੰ ਲੈ ਗਏ।
ਅੱਛਾ ਜੀ।
ਨਹੀਂ, ਕੋਈ ਉੱਚ ਅਧਿਕਾਰੀ ਵੀ ਪਹੁੰਚਿਆ ਪੁਲਿਸ ਪ੍ਰਸ਼ਾਸਨ ਦਾ?
ਉੱਚ ਅਧਿਕਾਰੀ ਜਿਹੜੇ ਉਹਨਾਂ ਦੇ ਬੰਦੇ ਰੌਂਡ ਤੇ ਸੀਗੇ ਬਾਜ਼ਾਰ 'ਚ ਫਿਰਦੇ, ਉਹ ਆ ਗਏ ਸੀ, ਵਿਕਰਮ ਆ ਗਿਆ ਸੀਗਾ। ਮਤਲਬ ਜਿਹੜੇ ਮਤਲਬ ਉਹਨਾਂ ਨੇ ਇਸ ਚੌਂਕੀਦਾਰ ਨੂੰ ਨਾਲ ਦੇ ਨਾਲ ਲੈ ਗਿਆ ਉਹ, ਠੀਕ ਹੈ ਕਿ ਨਹੀਂ? ਬਾਕੀ ਡੀਐਸਪੀ ਸਾਹਿਬ ਆ ਰਹੇ ਆ, ਐਮਐਲਏ ਸਾਹਿਬ ਨਾਲ ਗੱਲ ਹੋ ਗਈ ਹੈ ਸਾਰੇ, ਤੇ ਕਾਰਵਾਈ ਤਾਂ ਸ਼ੁਰੂ ਹੋਈ ਗਈ ਹੈ। ਇਹ ਮੇਰੇ ਹਿਸਾਬ ਨਾਲ ਇਹ ਚੌਂਕੀਦਾਰ ਤੇ ਦਬਾਅ ਪੈ ਰਿਹਾ, ਚੋਰੀ ਜਲਦੀ ਨਿਕਲੀ ਆਊਗੀ, ਕਿਉਂਕਿ ਚੋਰੀ ਬਹੁਤ ਵੱਡੀ ਆ, ਐਡੀ ਚੋਰੀ ਨਹੀਂ ਖਪਦੀ ਗੀ।
ਟੋਟਲ ਕਿੰਨਾ ਕੁ ਨੁਕਸਾਨ ਜਿਹੜਾ ਹੈਗਾ?
ਟੋਟਲ 15.5 ਲੱਖ ਰੁਪਏ ਕੈਸ਼ ਹੈ ਜੀ, ਇੱਕ ਰਿਵਾਲਵਰ ਆ ਤੇ ਮੇਨ ਡੀਵੀਆਰ, ਹੋਰ ਕੋਈ ਨੁਕਸਾਨ ਨਹੀਂ ਜੀ।
ਜੀ। ਮੇਨ ਆਪਣਾ ਕਾਹਦਾ ਕੰਮ ਹੈ ਜੀ ਫੈਕਟਰੀ ਦਾ?
ਮੇਨ ਆਪਣੀ ਓਇਲ ਮਿਲ ਆ ਜੀ, ਤੇਲ ਮਿਲ ਆ ਜੀ।
ਬਿਲਕੁਲ। ਨਾਮ?
ਹਾਂਜੀ, ਸ਼੍ਰੀ ਬਾਲਾ ਜੀ ਓਇਲ ਮਿਲ ਜੀ।
ਤੁਹਾਡਾ ਜਿਹੜਾ ਪਿਸਟਲ ਸੀਗਾ, ਤੁਸੀਂ ਆਪਣੇ ਕੋਲ ਰੱਖਦੇ ਹੋ ਕਿ ਫਿਰ?
ਨਹੀਂ, ਪਿਸਟਲ ਅਸੀਂ ਹਰ ਵੇਲੇ, ਸਾਡੀ ਹੈ ਨਾ ਫੈਕਟਰੀ ਬਾਹਰ ਆ ਜੀ, ਫੈਕਟਰੀ ਬਾਹਰ ਹੋਣ ਦੇ ਨਾਤੇ ਇੱਥੇ ਕੱਲ ਨੂੰ ਕੋਈ ਆਦਮੀ ਆਸਦਾ ਪਿਸਟਲ, ਮੈਂ ਹਰ ਵੇਲੇ ਰਿਵਾਲਵਰ ਮਾਦਾ ਭਰ ਕੇ 6 ਗੋਲੀਆਂ ਲੋਡ ਕੀਤੀਆਂ ਹੋਈਆਂ ਸੀ, ਉਹ ਹਰ ਵੇਲੇ ਫੈਕਟਰੀ ਦੇ ਵਿੱਚ ਹੀ ਪਿਆ ਹੁੰਦਾ ਜੀ, ਮਤਲਬ ਖੰਡ ਗੱਲੇ ਦੇ ਵਿੱਚ ਹੀ ਪਿਆ ਹੁੰਦਾ ਹਰ ਵੇਲੇ।
ਠੀਕ ਹੈ।
ਸਰ, ਇੰਨਾ ਕੈਸ਼ ਰੱਖਣ ਦਾ ਕੀ ਮਕਸਦ ਹੈ?
ਇੰਨਾ ਕੈਸ਼ ਰੱਖਣ ਦਾ ਹੈ ਜੀ, ਰਾਤ ਸਾਡੀ ਗੱਡੀ ਤੇਲ ਲਾ ਕੇ ਆਈ ਸੀ ਤਕਰੀਬਨ ਕੋਈ 6:30 7 ਵਜੇ। ਉਹ ਸਾਡੇ ਕੋਲੇ ਕੈਸ਼ ਆਉਂਦਾ ਸਾਡੇ ਸਵੇਰੇ, ਜਿਵੇਂ ਅੱਜ ਕੈਸ਼ ਆ ਗਿਆ ਸਵੇਰੇ ਸਰੋਂ ਸਰੋਂ ਦੇ ਪੈਸੇ ਦੇਣੇ ਹੁੰਦੇ ਆ, ਤੇ ਇਸ ਕਰਕੇ ਉਹ ਕੀ ਇੱਥੇ ਘਰੇ ਲੈ ਕੇ ਜਾਵਾਂਗੇ ਫਿਰ ਉਹ ਤਾਂ ਫੈਕਟਰੀਆਂ ਦੇ ਵਿੱਚ ਇੰਨਾ ਕੈਸ਼ ਕੋਈ ਆਮ ਨਾਰਮਲੀ ਗੱਲ ਆ ਜੀ, ਬਾਹਲੀ ਵੱਡੀ ਗੱਲ ਹੈ ਨਹੀਂ ਜੀ।
ਚੱਕਾਂਗੇ, ਘਰੇ ਲਿਜਾਵਾਂਗੇ, ਫੇਰ ਆਣਗੇ। ਹਾਂ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਵੀ ਮੇਨ ਸ਼ੱਕ ਤੁਹਾਨੂੰ ਚੌਕੀਦਾਰ ਤੇ ਹੀ ਹੈ?
ਚੌਕੀਦਾਰ ਤੇ ਦੇਖੋ ਐਡਾ ਵੱਡਾ ਕਾਂਡ ਤਾਂ ਜਿਹੜਾ ਹੈਗਾ ਜੀ, 3:45 ਤੇ ਗੱਲ ਕਰਦਾ ਤੇ ਬੰਦਾ 6 ਮਿੰਟਾਂ ਬਾਅਦ ਬੰਦੇ ਨੂੰ ਕੋਈ ਨੀਂਦ ਨਹੀਂ ਆਉਂਦੀਗੀ, ਉਹ ਵੀ ਸਵੇਰ ਦਾ ਟਾਈਮ ਆ। ਜੇ ਆਪਾਂ ਰਾਤ ਨੂੰ ਕੋਈ 12-1 ਵਜੇ ਦਾ ਕਹਿ ਦਈਏ ਤਾਂ ਬੰਦੇ ਨੂੰ ਨੀਂਦ ਵੀ ਆ ਸਕਦੀ ਹੈ ਨਾ। ਇਹ ਤਾਂ ਆਪਾਂ ਨੂੰ ਪਤਾ ਹੀ ਵੀ 6 ਮਿੰਟਾਂ 'ਚ ਬੰਦੇ ਚੋਰੀ ਕਰਨ ਵਾਸਤੇ ਆਏ ਆ, ਖੜਕਾ ਵੀ ਹੋਇਆ, ਕੁਛ ਨਾ ਕੁਛ ਤਾਂ ਆਵਾਜ਼ ਤਾਂ ਆਈ ਹੋਣੀ ਹੈ।
ਇਹ ਚੋਰੀ ਹੋਈ ਹੈ ਇੱਥੇ ਇਹਨਾਂ ਦੀ ਜਿੰਦਲ ਆਇਲ ਫੈਕਟਰੀ ਹੈ ਇਹਨਾਂ ਦੇ ਤੇ ਉਹਦੀ ਅਸੀਂ ਹਜੇ ਕੋਈ ਪੜਤਾਲ ਕਰ ਰਹੇ ਹਾਂ।
ਜੀ। ਕੋਈ ਪਤਾ ਲੱਗਿਆ ਕਿ ਕੁਝ ਚੋਰੀ ਹੋਇਆ?
ਹਾਂਜੀ, ਇਹਨਾਂ ਦੇ ਦੱਸਣ ਮੁਤਾਬਕ ਕੈਸ਼ ਤੇ ਇੱਕ ਵੈਪਨ ਇੱਥੋਂ ਚੋਰੀ ਹੋਇਆ, ਉਹਦਾ ਹਜੇ ਅਸੀਂ ਅੱਗੇ ਪੜਤਾਲ ਕਰ ਰਹੇ
ਕਿੰਨਾ ਕੈਸ਼ ਚੋਰੀ ਹੋਇਆ?
ਹਾਂ। ਹਜੇ ਤੁਹਾਨੂੰ ਇਸ ਬਾਰੇ ਕੋਈ ਲੇਟਰ ਔਨ ਅਸੀਂ ਜਾਣਕਾਰੀ ਦਵਾਂਗੇ, ਹਜੇ ਸਾਡੀ ਤਫਤੀਸ਼ ਚੱਲ ਰਹੀ ਹੈ।
ਇਸ ਤੋਂ ਇਲਾਵਾ ਸਰ, ਇਹਨਾਂ ਦਾ ਇਹੀ ਕਹਿਣਾ ਕਿ ਚੌਕੀਦਾਰ ਤੇ ਸ਼ੱਕ ਕੀਤਾ ਜਾ ਰਿਹਾ ਜੀ।
ਨਹੀਂ, ਅਸੀਂ ਇਸ ਮਾਮਲੇ 'ਚ ਹਜੇ ਫਿਲਹਾਲ ਕੁਝ ਨਹੀਂ ਕਹਿ ਸਕਦੇ, ਸਾਡੀ ਪੁੱਛਗਿੱਛ ਜਾਰੀ ਹੈ ਸਰ।